ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਤੇ ਸਵਾਗਤ ਹੈ ਅੱਜ ਦੀ ਇਸ ਵੀਡੀਓ ਦੇ ਵਿੱਚ। ਤੇ ਅੱਜ ਦੀ ਇਹ ਵੀਡੀਓ ਹੈ ਜੀ ਕਿਸਾਨ ਭਰਾਵਾਂ ਵਾਸਤੇ ਘੱਗਰ ਦੀ ਅਪਡੇਟ ਨੂੰ ਲੈ ਕੇ। ਬਹੁਤ ਸਾਰੇ ਕਿਸਾਨ ਭਰਾਵਾਂ ਦੇ ਮੈਸੇजेस ਆ ਰਹੇ ਸੀਗੇ, ਫੋਨ ਕਾਲ ਆ ਰਹੀਆਂ ਸੀ ਕਿ ਘੱਗਰ ਦੀ ਅਪਡੇਟ ਨੂੰ ਲੈ ਕੇ ਕੋਈ ਜਾਣਕਾਰੀ ਦਿੱਤੀ ਜਾਵੇ, ਕਿਉਂਕਿ ਬਹੁਤ ਸਾਰੇ ਵੀਰਾਂ ਵੱਲੋਂ ਪਹਿਲਾਂ ਵੀਡੀਓ ਵਗੈਰਾ ਪੋਸਟ ਕੀਤੀਆਂ ਗਈਆਂ ਤੇ ਉਹਨਾਂ ਵੀਡੀਓ ਦੇ ਵਿੱਚ ਕੁਝ ਇਨਫੋਰਮੇਸ਼ਨ ਨੂੰ ਵਧਾ ਚੜਾ ਕੇ ਦੱਸਿਆ ਗਿਆ ਹੈ, ਕੁਝ ਜਾਣਕਾਰੀ ਨੂੰ ਥੋੜ੍ਹਾ ਜਿਹਾ ਮਤਲਬ ਕਿ ਡਰ ਦੇ ਤਰੀਕੇ ਨਾਲ ਦੱਸਿਆ ਗਿਆ ਕਿ ਘੱਗਰ ਦੇ ਲੈਵਲ ਦਾ ਜਿਹੜਾ ਘੱਗਰ ਦਾ ਪਾਣੀ ਦਾ ਲੈਵਲ ਹੈ ਬਹੁਤ ਵੱਧ ਚੁੱਕਿਆ। ਪਰ ਰਾਈਟ ਨਾਓ ਆਪਾਂ Khanori ਹੈੱਡ ਉੱਪਰ ਖੜ੍ਹੇ ਹਾਂ ਤੇ Khanori ਹੈੱਡ ਉੱਪਰ ਜਿਹੜੀ ਘੱਗਰ ਦੀ ਸਹੀ ਅਪਡੇਟ ਹੈ ਉਹ ਮੈਂ ਤੁਹਾਡੇ ਨਾਲ ਸਾਂਝੀ ਕਰਨ ਜਾ ਰਿਹਾ। ਤੇ ਪਹਿਲਾਂ ਤੁਸੀਂ ਪਾਣੀ ਦਾ ਵਹਾਅ ਚੈੱਕ ਕਰੋ ਜੀ। ਪਾਣੀ ਦਾ ਵਹਾਅ ਬਿਲਕੁਲ ਨਾਰਮਲ ਹੈ, ਡਰਨ ਵਾਲੀ ਕੋਈ ਗੱਲ ਨਹੀਂ ਹੈ। ਨਾਰਮਲ ਜਿਹੇ ਤਰੀਕੇ ਨਾਲ ਪਾਣੀ ਚੱਲ ਰਿਹਾ ਹੈ, ਜੋ ਕਿ ਨਾਰਮਲ ਘੱਗਰ ਦੇ ਵਿੱਚ ਆਉਂਦਾ ਜਾਂਦਾ ਰਹਿੰਦਾ ਹੈ। ਤੇ ਜਿਵੇਂ ਕਿ ਤੁਹਾਨੂੰ ਪਤਾ ਬਾਰਿਸ਼ਾਂ ਦਾ ਮੌਸਮ ਹੈ, ਪਾਣੀ ਦਾ ਲੈਵਲ ਕਦੇ ਘਟਣਾ ਹੈ, ਕਦੇ ਵਧਣਾ ਹੈ। ਮਹੀਨਾ ਡੇਢ ਮਹੀਨਾ ਇਹ ਪ੍ਰੋਸੈਸ ਲਗਾਤਾਰ ਚੱਲਦੀ ਰਹਿਣੀ ਹੈ। ਕਦੇ ਦੋ ਦੋ ਫੁੱਟ ਪਾਣੀ ਵੱਧ ਗਿਆ, ਦੋ ਫੁੱਟ ਪਾਣੀ ਘਟ ਗਿਆ। ਅੱਜ ਦੋ ਜੁਲਾਈ ਸ਼ਾਮ ਛੇ ਵਜੇ ਦੀ ਜਿਹੜੀ ਅਪਡੇਟ ਹੈ ਮੈਂ ਤੁਹਾਡੇ ਨਾਲ ਘੱਗਰ ਦੀ Khanori ਤੋਂ ਸਾਂਝੀ ਕਰਨ ਜਾ ਰਿਹਾ। ਤੇ ਜਿਵੇਂ ਆਲਰੇਡੀ ਤੁਹਾਨੂੰ ਮੈਂ ਪਹਿਲਾਂ ਵੀ ਦੱਸਿਆ ਕਿ ਕੋਈ ਡਰ ਵਾਲਾ ਮਾਹੌਲ ਨਹੀਂ ਹੈ, ਨਾਰਮਲ ਜਿਹਾ ਪਾਣੀ ਜਿੱਦਾਂ ਪਹਿਲਾਂ ਘੱਗਰ ਦੇ ਵਿੱਚ ਵਗਦਾ ਹੈ ਉੱਦਾਂ ਪਾਣੀ ਚੱਲ ਰਿਹਾ। ਤੇ ਜੇ ਮੈਂ ਲੈਵਲ ਦੀ ਗੱਲ ਕਰਾਂ ਤਾਂ ਇੱਥੇ ਜਿਹੜਾ ਘੱਗਰ ਦੇ ਲੈਵਲ ਦਾ ਜੋ ਅਪਰੋਕਸੀਮੇਟ ਮੀਟਰ ਇਹਨਾਂ ਨੇ ਜਿਵੇਂ ਨਾ ਸੱਤ ਸੌ ਦੇ ਸਮਥਿੰਗ ਹਿਸਾਬ ਨਾਲ ਲਗਾ ਰੱਖਿਆ, ਤੇ ਜਿਹੜਾ ਘੱਗਰ ਦਾ ਲੈਵਲ ਹੈ ਸੱਤ ਸੌ ਚਾਲੀ ਤੇ ਚੱਲ ਰਿਹਾ, ਤੇ ਮਤਲਬ ਇਹ ਨਾਰਮਲ ਜਿਹਾ ਲੈਵਲ ਹੈ। ਪਾ ਮੀਂਹ ਆਉਂਦਾ ਹੈ, ਇਹ ਲਗਾਤਾਰ ਜੇ ਗੱਲ ਕਰੀਏ ਮਹੀਨਾ ਡੇਢ ਮਹੀਨਾ ਇਹ ਪ੍ਰੋਸੈਸ ਚੱਲਦੀ ਰਹਿਣੀ ਹੈ। ਕਦੇ ਦੋ ਫੁੱਟ ਪਾਣੀ ਵੱਧ ਗਿਆ, ਕਦੇ ਦੋ ਫੁੱਟ ਪਾਣੀ ਘੱਟ ਗਿਆ, ਤਾਂ ਇਹ ਲਗਾਤਾਰ ਜੀ ਪ੍ਰੋਸੈਸ ਚੱਲਦੀ ਰਹਿਣੀ ਹੈ। ਤੇ ਇਸ ਕਰਕੇ ਡਰਨ ਵਾਲੀ ਕੋਈ ਗੱਲ ਨਹੀਂ ਹੈ, ਨਾਰਮਲ ਜਿਹਾ ਲੈਵਲ ਹੈ। ਇਹ ਲਗਾਤਾਰ ਇੱਦਾਂ ਹੀ ਮਹੀਨਾ ਡੇਢ ਮਹੀਨਾ ਕਿਉਂਕਿ ਮੀਂਹ ਪੈਣਾ ਤੇ ਪਾਣੀ ਵਧਣਾ ਵਾਧਾ ਘਟਦਾ ਰਹਿਣਾ। ਤੇ ਖਾਸ ਕਰਕੇ ਮੇਰੀ ਉਹ ਵੀਰਾਂ ਨੂੰ ਅਪੀਲ ਹੈ ਜਿਹੜੇ ਵੀਡੀਓ ਵੀਡੀਓ ਪਾਉਂਦੇ ਨੇ ਘੱਗਰ ਨੂੰ ਲੈ ਕੇ ਕਿ ਜਿਹੜੀ ਪ੍ਰੋਪਰ ਅਪਡੇਟ ਕਿਸਾਨਾਂ ਨੂੰ ਦਿੱਤੀ ਜਾਵੇ, ਉਹਨਾਂ ਦੇ ਵਿੱਚ ਡਰ ਦਾ ਮਾਹੌਲ ਨਾ ਪੈਦਾ ਕੀਤਾ ਜਾਵੇ। ਡਰ ਵਾਲੀ ਕੋਈ ਗੱਲ ਨਹੀਂ ਹੈਗੀ, ਪਾਣੀ ਬਿਲਕੁਲ ਨਾਰਮਲ ਜਿਹੇ ਤਰੀਕੇ ਨਾਲ ਚੱਲ ਰਿਹਾ। ਔਰ ਇਹ ਜਿਹੜੀ ਰਾਈਟ ਨਾਓ ਜਿਹੜੀ ਮੈਂ ਅਪਡੇਟ ਤੁਹਾਨੂੰ ਦੇ ਰਿਹਾ Khanori ਘੱਗਰ ਦੀ, Khanori ਹੈੱਡ ਤੋਂ ਦੇ ਰਿਹਾ। ਤੇ ਜੇਕਰ ਮੈਂ ਤੁਹਾਨੂੰ ਨੀਚੇ ਵੀ ਲੈਵਲ ਦਿਖਾਵਾਂ ਤਾਂ ਨੀਚੇ ਵੀ ਜਿਹੜਾ ਪਾਣੀ ਦਾ ਵਹਾਅ ਜਿਹੜਾ ਉਹ ਕੁਛ ਖਾਸ ਨਹੀਂ ਹੈ, ਨਾਰਮਲੀ ਚੱਲ ਰਿਹਾ ਜਿੱਦਾਂ ਪਾਣੀ ਨਾਰਮਲ ਚੱਲਦਾ ਹੁੰਦਾ। ਤੇ ਆਲਰੇਡੀ ਜਿਵੇਂ ਤੁਹਾਨੂੰ ਪਹਿਲਾਂ ਵੀ ਦੱਸਿਆ ਕਿ ਬਾਰਿਸ਼ਾਂ ਹੁੰਦੀਆਂ ਰਹਿਣੀਆਂ, ਕਦੇ ਪਾਣੀ ਵਧਣਾ ਹੈ, ਕਦੇ ਘਟਣਾ ਹੈ, ਤਾਂ ਉਹ ਚੱਲਦਾ ਹੀ ਰਹਿਣਾ। ਤਾਂ ਕਿਸਾਨ ਭਰਾਵਾਂ ਵਾਸਤੇ ਇੱਕ ਰਾਹਤ ਵਾਲੀ ਖਬਰ ਹੈ ਕਿ ਡਰਨ ਦੀ ਕੋਈ ਲੋੜ ਨਹੀਂ ਹੈਗੀ। ਤੇ ਜੇਕਰ ਤੁਸੀਂ ਵੀ ਪ੍ਰੋਪਰ ਤੇ ਸਹੀ ਇਨਫੋਰਮੇਸ਼ਨ ਘੱਗਰ ਦੀ ਅਪਡੇਟ ਨੂੰ ਲੈ ਕੇ ਲੈਣਾ ਚਾਹੁੰਦੇ ਹੋ ਤਾਂ ਸਾਡੇ ਚੈਨਲ ਨਾਲ ਜ਼ਰੂਰ ਬਣੇ ਰਹੋ, ਕਿਉਂਕਿ ਇਸ ਚੈਨਲ ਦੇ ਅਸੀਂ ਸਿਰਫ ਕਿਸਾਨ ਭਰਾਵਾਂ ਦੇ ਹੱਕ ਦੀ ਹੀ ਤੇ ਉਹਨਾਂ ਤੱਕ ਪੁਖਤਾ ਜਿਹੜੀ ਸਹੀ ਇਨਫੋਰਮੇਸ਼ਨ ਹੈ ਉਹ ਪਹੁੰਚਾਵਾਂ। ਕਿਉਂਕਿ ਬਹੁਤ ਸਾਰੇ ਵੀਰਾਂ ਵੱਲੋਂ ਪੁਰਾਣੀਆਂ ਜਿਹੜੀਆਂ ਸਾਲ ਦੋ ਸਾਲ ਵਾਲੀਆਂ ਪਹਿਲੀਆਂ ਵੀਡੀਓ ਨੇ ਉਹ ਦੁਬਾਰਾ ਰੀਪੋਸਟ ਕਰਕੇ ਸਿਰਫ ਇੱਕ ਚਾਰ ਵਿਊਆਂ ਵਾਸਤੇ, ਪੈਨਿਕ ਕ੍ਰੀਏਟ ਕਰਨ ਵਾਸਤੇ ਉਹ ਪੁਰਾਣੀਆਂ ਵੀਡੀਓ ਪੋਸਟ ਕੀਤੀਆਂ ਜਾ ਰਹੀਆਂ ਨੇ। ਤਾਂ ਅੱਜ ਦੋ ਜੁਲਾਈ ਸ਼ਾਮ ਦੇ ਛੇ ਵਜੇ ਦੀ ਅਪਡੇਟ ਤੁਹਾਡੇ ਨਾਲ ਮੈਂ ਸਾਂਝੀ ਕਰ ਰਿਹਾ। Khanori ਹੈੱਡ ਦੇ ਉੱਪਰ ਜਿਹੜਾ ਘੱਗਰ ਦਾ ਲੈਵਲ ਹੈ ਸੱਤ ਸੌ ਚਾਲੀ ਦੇ ਹਿਸਾਬ ਨਾਲ ਚੱਲ ਰਿਹਾ, ਜੋ ਕਿ ਜੇਕਰ ਮੈਂ ਪੁਲ ਤੋਂ ਥੱਲਿਓਂ ਵੀ ਜਾ ਕੇ ਮੈਂ ਤੁਹਾਨੂੰ ਇੱਕ ਵਾਰ ਨੀਚੋਂ ਵੀ ਦਿਖਾਣਾ ਕਿ ਜਿਹੜਾ ਪੁਲ ਤੋਂ ਪਾਣੀ ਦਾ ਲੈਵਲ ਕਿੰਨਾ ਕੁ ਡਾਊਨ ਹੈ।
ਫਿਲਹਾਲ ਤੁਸੀਂ ਦੇਖ ਹੀ ਸਕਦੇ ਹੋ ਕਿ ਪੁਲ ਤੋਂ ਜਿਹੜਾ ਪਾਣੀ ਦਾ ਲੈਵਲ ਹੈ ਕਾਫੀ ਡਾਊਨ ਹੈ। ਤਾਂ ਜਿੰਨੀ ਦੇਰ ਇੱਥੇ ਡਾਫ ਵਗੈਰਾ ਨਹੀਂ ਲੱਗਦੀ, ਉਨੀ ਦੇਰ ਮਤਲਬ ਇਦਾਂ ਦੀ ਕੋਈ ਖਤਰੇ ਵਾਲੀ ਗੱਲਬਾਤ ਨਹੀਂ ਹੁੰਦੀ। ਤਾਂ ਫਿਲਹਾਲ ਬਿਲਕੁਲ ਸਥਿਤੀਆਂ ਕੰਟਰੋਲ ਦੇ ਵਿੱਚ ਨੇ, ਇਦਾਂ ਦਾ ਕੋਈ ਡਰ ਵਾਲੀ ਗੱਲ ਨਹੀਂ ਹੈਗੀ। ਤਾਂ ਸਿਰਫ ਇੱਕ ਜਿਹੜੇ ਬਹੁਤ ਸਾਰੇ ਵੀਰ ਹੈ ਵੀਡੀਓਜ਼ ਪੋਸਟ ਕਰ ਰਹੇ ਨੇ, ਪੁਰਾਣੀਆਂ ਵੀਡੀਓਜ਼ ਪੋਸਟ ਕਰ ਰਹੇ ਨੇ, ਤਾਂ ਉਹਨਾਂ ਦੀ ਇੱਕ ਸੁਜੈਸ਼ਨ ਹੈ ਕਿ ਲੋਕਾਂ ਦੇ ਵਿੱਚ ਡਰ ਦਾ ਮਾਹੌਲ ਕ੍ਰੀਏਟ ਨਾ ਕਰੋ, ਸਿਰਫ ਉਹਨਾਂ ਨੂੰ ਪੁਖਤਾ ਤੇ ਸਹੀ ਇਨਫੋਰਮੇਸ਼ਨ ਹੀ ਮੁਹੱਈਆ ਕਰਾਓ। ਤੇ ਇਹ ਵਾਲੀ ਜਿਹੜੀ ਅਪਡੇਟ ਹੈ ਜੀ, Khanori ਤੋਂ ਅੱਗੇ ਜਾਖਲ, ਰਤੀਆ, ਸਰਦੂਲਗੜ੍ਹ, ਮਕੋੜ ਸਾਹਿਬ ਜਿੰਨੇ ਵੀ ਇਲਾਕਿਆਂ ਵਾਸਤੇ ਹੈ, ਉਹਨਾਂ ਵਾਸਤੇ ਇੱਕ ਰਾਹਤ ਦੀ ਖਬਰ ਹੈ ਕਿ ਘੱਗਰ ਦਾ ਜਿਹੜਾ ਲੈਵਲ ਬਿਲਕੁਲ ਨਾਰਮਲ ਹੈ, ਨਾਰਮਲ ਜਿਹੇ ਤਰੀਕੇ ਨਾਲ ਘੱਗਰ ਚੱਲ ਰਿਹਾ, ਡਰਨ ਵਾਲੀ ਕੋਈ ਲੋੜ ਨਹੀਂ। ਵਧੀਆ ਤੇ ਸਹੀ ਇਨਫੋਰਮੇਸ਼ਨ ਲੈਣ ਵਾਸਤੇ, ਪੁਖਤਾ ਇਨਫੋਰਮੇਸ਼ਨ ਲੈਣ ਵਾਸਤੇ ਤੁਸੀਂ ਸਾਡੇ ਚੈਨਲ ਨਾਲ ਜ਼ਰੂਰ ਬਣੇ ਰਹੋ। ਵਾਹਿਗੁਰੂ ਮਿਹਰ ਕਰੇ।